ਦਰਸ਼ਕੋ, ਜਗਰਾਉਂ ਵਾਸੀਓ, ਅਸੀਂ ਖੜੇ ਹਾਂ ਜਗਰਾਉਂ ਦੀ ਚਰਚਿਤ ਨਗਰ ਕੌਂਸਲ ਦੇ ਵਿੱਚ। ਉਹ ਨਗਰ ਕੌਂਸਲ ਜਿਹੜੀ ਬਹੁਤ ਹੀ ਸੁਰਖੀਆਂ ਬਟੋਰ ਚੁੱਕੀ ਆ, ਬਟੋਰ ਰਹੀ ਆ। ਜਿਸ ਨਗਰ ਕੌਂਸਲ ਤੋਂ ਜਗਰਾਉਂ ਸ਼ਹਿਰ ਵਾਸੀਆਂ ਨੂੰ ਸਫਾਈ ਦੀ ਉਮੀਦ ਆ ਸਭ ਤੋਂ ਪਹਿਲੀ, ਬਾਕੀ ਉਮੀਦਾਂ ਨੂੰ ਛੱਡ ਕੇ ਸਫਾਈ ਦੇ ਲਈ, ਕੂੜੇ ਨੂੰ ਚੱਕਣ ਲਈ ਧਰਨੇ ਪ੍ਰਦਰਸ਼ਨ ਬੜੀ ਵਾਰੀ ਹੋਏ, ਕੂੜਾ ਨਗਰ ਕੌਂਸਲ ਦੇ ਮੂਹਰੇ ਸਿੱਟਿਆ ਗਿਆ। ਜਿਹੜੀ ਉਹ ਨਗਰ ਕੌਂਸਲ ਆ, ਉਹ ਕਿਸੇ ਨੂੰ ਕੀ, ਸ਼ਹਿਰ ਵਾਸੀਆਂ ਨੂੰ ਕੀ ਸਫਾਈ ਦੇਊਗੀ ਜਿਹੜੀ ਖੁਦ ਗੰਦੀ ਹੋਈ ਪਈ ਹੈ? ਤੁਸੀਂ ਦੇਖ ਸਕਦੇ ਹੋ, ਸਾਰੇ ਸ਼ਹਿਰ ਦਾ ਕੂੜਾ ਨਗਰ ਕੌਂਸਲ ਆਪਣੇ ਹੀ ਵਿਹੜੇ ਵਿੱਚ ਸਿੱਟ ਰਹੀ ਆ। ਪਹਾੜ ਕੂੜੇ ਦੇ ਬਣੇ ਹੋਏ ਆ। ਇਹ ਕੂੜਾ ਸਾਰੇ ਦਫ਼ਤਰਾਂ ਦੇ ਮੂਹਰ ਦੀ ਹੋ ਕੇ ਲੰਘਦਾ, ਇੱਥੋਂ ਤੱਕ ਕਿ ਈਓ ਦੇ ਦਫ਼ਤਰ ਦੇ ਮੂਹਰ ਦੀ ਵੀ। ਸਾਰੇ ਦਫ਼ਤਰਾਂ ਦੇ ਮੂਹਰ ਦੀ ਇਹ ਕੂੜੇ ਦੇ ਟਰਾਲੀਆਂ ਇੱਥੇ ਆਉਂਦੀਆਂ। ਤੁਸੀਂ ਇਹ ਦੇਖੋ ਤੇ ਲੰਘਣ ਨੂੰ ਜਗ੍ਹਾ ਵੀ ਨਹੀਂ ਹੈਗੀ, ਇੰਨਾ ਇੱਥੇ ਕੂੜਾ ਖਿਲਰਿਆ ਹੋਇਆ। ਹਾਲਾਤ ਬਦ ਤੋਂ ਬੱਤਰ। ਇੱਕ ਪਾਸੇ ਡਿਸਪੋਜ਼ਲ ਰੋਡ ਤੇ ਅਣਮਿੱਥੇ ਸਮੇਂ ਲਈ ਧਰਨਾ ਲਾਇਆ ਹੋਇਆ ਸ਼ਹਿਰ ਵਾਸੀਆਂ ਨੇ, ਪਿੰਡ ਵਾਸੀਆਂ ਨੇ ਕਿ ਕੂੜਾ ਜਦ ਤੱਕ ਨਹੀਂ ਚੱਕਦੇ। ਰਾਤ ਵੀ ਧਰਨੇ ਤੇ ਬੈਠੇ ਰਹੇ ਆ। ਪਹਿਲਾਂ ਜਿਹੜੇ ਧਰਨੇ ਲੱਗੇ ਆ, ਜੋ ਜੋ ਹੋਇਆ, ਸਾਰੇ ਸ਼ਹਿਰ ਵਾਸੀ ਚ ਭਲੀ ਭਾਂਤੀ ਜਾਣਦੇ ਆ। ਹੁਣ ਆਪਾਂ ਕੀ ਉਮੀਦ ਕਰਾਂਗੇ ਇਸ ਨਗਰ ਕੌਂਸਲ ਤੋਂ ਜਿਹੜੀ ਖੁਦ ਗੰਦੀ ਆ? ਉਹ ਕੀ ਸਾਨੂੰ ਸ਼ਹਿਰ ਵਾਸੀਆਂ ਨੂੰ ਸਫਾਈ ਦਊਗੀ? ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ।